ਰਣਜੀਤ ਸਿੰਘ ਜੀ, ਕਿੰਨੇ ਸਮੇਂ ਤੋਂ ਇਹ ਕੰਮ ਕਰਨਾ ਸ਼ੁਰੂ ਕੀਤਾ ਸੀ?
ਆਪਾਂ 8-9 ਸਾਲ ਦੀ ਉਮਰ ਦੇ ਵਿੱਚ ਕੰਮ ਕਰਨਾ ਸ਼ੁਰੂ ਕਰਤਾ ਸੀ। ਪਾਪਾ ਨੂੰ ਅਟੈਕ ਹੋ ਗਿਆ ਸੀ। ਹਾਂਜੀ।
ਕਿੰਨੀ ਉਮਰ ਸੀ ਜਦੋਂ ਪਾਪਾ ਨੂੰ ਅਟੈਕ ਹੋਇਆ?
ਮੈਂ ਤਾਂ ਉਦੋਂ ਛੋਟਾ ਜਿਹਾ ਸੀ, 2-3 ਸਾਲ ਦਾ।
ਪਿਤਾ ਦੀ ਕਿੰਨੀ ਕੁ ਯਾਦ ਆਉਂਦੀ ਇਹਨਾਂ ਦੀ?
ਜਦੋਂ ਕੰਮ ਕਰੀਏ, ਮਜਬੂਰੀਆਂ ਪੈਂਦੀਆਂ ਤੇ ਉਦੋਂ ਤੇ ਯਾਦ ਆਉਂਦੀ ਆ।
ਪਿਤਾ ਦੇ ਜਾਣ ਤੋਂ ਬਾਅਦ ਕਿੰਨੇ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਤੁਹਾਨੂੰ?
ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਉਹਨਾਂ ਦੇ ਜਾਣ ਤੋਂ ਬਾਅਦ ਸਾਡੇ ਘਰੇ ਰੋਟੀ ਵੀ ਨਹੀਂ ਪੱਕਦੀ ਹੁੰਦੀ ਸੀ।
ਬਾਪੂ ਨਾਲ ਸਮਾਂ ਜਿਹੜਾ ਬੀਤਿਆ ਸੀ, ਕਿਹੜੀ ਗੱਲ ਯਾਦ ਆਉਂਦੀ ਹੈ?
ਹੁੰਦਾ ਤੇ ਅਸੀਂ ਵੀ, ਸਾਡੇ ਪਾਪਾ ਵੀ ਹੁੰਦੇ ਤੇ ਅਸੀਂ ਵੀ ਐਸ਼ ਕਰਦੇ ਕਿ ਅਸੀਂ ਵੀ ਖੇਡਦੇ ਮਲਦੇ, ਇਹੋ ਉਮਰ ਖੇਡਣ ਦੀ ਹੈਗੀ ਆ ਤੇ ਅਸੀਂ ਵੀ ਜ਼ਿਆਦਾ ਦੋਸਤਾਂ ਦੇ ਨਾਲ ਘੁੰਮਣ ਫਿਰਨ ਜਾਂਦੇ। ਇੱਕ ਮਹੀਨਾ ਹੋ ਗਿਆ ਇਹਨੂੰ ਖੋਲ੍ਹੀ ਨੂੰ ਤੇ ਰਿਸ਼ਤੇਦਾਰਾਂ ਕੋਲ ਪੈਸੇ ਲੈ ਕੇ, ਆਂਢ ਗੁਆਂਢ ਕੋਲ ਪੈਸੇ ਲੈ ਕੇ, ਕੁਛ ਆਪ ਕਰਕੇ ਤੇ ਫਿਰ ਦੁਕਾਨ ਖੋਲ੍ਹੀ। ਸਹੀ ਗੱਲ, ਮਾਂ ਪਿਓ ਦੇ ਉੱਪਰ ਹੀ ਉਹ ਐਸ਼ ਕਰਦਾ ਬੰਦਾ, ਹੋਰ ਕਿਸੇ ਦੇ ਉੱਪਰ ਨਹੀਂ ਐਸ਼ ਕਰ ਸਕਦਾ।
ਇੱਦਾਂ ਹੀ ਘਰ ਦਾ ਦੂਜਾ, ਬੱਚੇ ਛੋਟੇ ਸੀ ਤੇ ਮਿਹਨਤ ਕਰਕੇ ਬੱਚੇ ਪਾਲੇ ਆ ਤੇ ਇੱਦਾਂ ਅਟੈਕ ਹੋ ਗਿਆ ਇਹਨੂੰ।
ਇਹ ਮੁੰਡੇ ਨੇ ਪਹਿਲਾਂ ਰੇਹੜੀ ਲਾਉਂਦਾ ਸੀ ਤੇ ਸਕੂਲ ਹੀ ਪੜ੍ਹਦਾ, ਉੱਥੋਂ ਆ ਕੇ ਬਾਅਦ ਦੇ ਵਿੱਚ ਆਪਣਾ ਇਸ ਤਰ੍ਹਾਂ ਹੀ ਕੰਮ ਕਰਨ ਲੱਗ ਗਿਆ। ਦੱਸ ਹੀ ਰਹੇ ਨੇ ਇਹਨਾਂ ਦੇ ਡੈਡੀ ਜਿਹੜੇ ਜ਼ਿਮੀਂਦਾਰਾਂ ਦੇ ਘਰ ਪਈ ਕਰਦੇ ਸੀ ਕੰਮ ਉਹਨਾਂ ਦਾ ਜ਼ਿਮੀਂਦਾਰਾਂ ਦਾ, ਤੇ ਗੁਜ਼ਾਰਾ ਚੱਲਦਾ ਸੀ। ਬਾਅਦ ਚ ਉਹਨਾਂ ਨੂੰ ਅਟੈਕ ਹੋ ਗਿਆ। ਫਿਰ ਮਾਤਾ ਜੀ ਨੇ ਫਿਰ ਪਾਲਿਆ ਇਹਨਾਂ ਨੂੰ ਬੜੀ ਮੁਸ਼ਕਲਾਂ ਦੇ ਨਾਲ, ਤੁਹਾਨੂੰ ਪਤਾ ਬੱਚੇ ਪਾਲਦੇ ਨੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਤਸਵੀਰਾਂ ਵਿਖਾਵਾਂਗੇ ਤੁਹਾਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਦੀਆਂ, ਉਸ ਪਰਿਵਾਰ ਦੀਆਂ ਜਿਨ੍ਹਾਂ ਦੇ ਪਰਿਵਾਰ ਵਿੱਚ ਉਹਨਾਂ ਦੇ ਪਿਤਾ ਦੀ ਮੌਤ ਹੋ ਜਾਂਦੀ ਆ ਅਤੇ ਮੌਤ ਤੋਂ ਬਾਅਦ ਉਹਨੂੰ ਜਿਹੜਾ ਖੁਦ ਮਿਹਨਤ ਕਰਨੀ ਪੈਂਦੀ ਹੈ ਛੋਟੇ ਜਿਹੇ ਬੱਚੇ ਨੂੰ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਇਹ ਜਿਹੜਾ ਕੰਮ ਖੋਲ੍ਹਿਆ ਫਾਸਟ ਫੂਡ ਦਾ, ਰਣਜੀਤ ਸਿੰਘ ਇਸ ਦਾ ਨਾਂ ਆ ਅਤੇ ਇਸ ਵੱਲੋਂ ਹੀ ਜਿਹੜਾ ਕਿ ਇਹ ਕੰਮਕਾਰ ਖੋਲ੍ਹ ਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਿਹਾ। ਤੁਸੀਂ ਦੇਖ ਸਕਦੇ ਹੋ ਰਣਜੀਤ ਸਿੰਘ ਆਪਣੀ ਮਾਤਾ ਦੇ ਨਾਲ ਇੱਥੇ ਕੰਮ ਕਰਦਾ ਹੈ ਅਤੇ ਰੋਜੀ ਰੋਟੀ ਦਾ ਜਿਹੜਾ ਕਿ ਗੁਜ਼ਾਰਾ ਵੀ ਗੱਲ ਕਰਦਾ ਹੈ। ਗੱਲਬਾਤ ਕਰਾਂਗੇ ਰਣਜੀਤ ਸਿੰਘ ਦੇ ਨਾਲ। ਹਾਂਜੀ ਬੇਟਾ, ਕੀ ਨਾਂ ਤੁਹਾਡਾ ਜੀ?
ਰਣਜੀਤ ਸਿੰਘ।
ਰਣਜੀਤ ਸਿੰਘ ਜੀ, ਕਿੰਨੇ ਸਮੇਂ ਤੋਂ ਇਹ ਕੰਮ ਕਰਨਾ ਸ਼ੁਰੂ ਕੀਤਾ ਸੀ ਜੀ?
ਆਪਾਂ 8-9 ਸਾਲ ਦੀ ਉਮਰ ਦੇ ਵਿੱਚ ਕੰਮ ਕਰਨਾ ਸ਼ੁਰੂ ਕਰਤਾ ਸੀ।
ਮਜਬੂਰੀ ਕੀ ਸੀ?
ਮਜਬੂਰੀ ਪਾਪਾ ਨਹੀਂ ਹੈਗੇ, ਇਸ ਕਰਕੇ।
ਤੇ ਮੈਨੂੰ ਦੱਸੋ ਵੀ ਪਾਪਾ ਦਾ ਕੀ ਨਾਂ ਸੀ ਤੇ ਪਾਪਾ ਨੂੰ ਹੋਇਆ ਕੀ ਸੀ?
ਘਰ ਦੀਆਂ ਮਜਬੂਰ। ਪਾਪਾ ਦਾ ਨਾਮ ਕਰਨੈਲ ਸਿੰਘ ਸੀ। ਪਾਪਾ ਨੂੰ ਅਟੈਕ ਹੋ ਗਿਆ ਸੀ। ਹਾਂਜੀ।
ਕਿੰਨੀ ਉਮਰ ਸੀ ਜਦੋਂ ਪਾਪਾ ਨੂੰ ਅਟੈਕ ਹੋਇਆ?
ਮੈਂ ਤਾਂ ਉਦੋਂ ਛੋਟਾ ਜਿਹਾ ਸੀ, 2-3 ਸਾਲ ਦਾ। ਹਾਂਜੀ।
ਤੇ ਮੈਨੂੰ ਦੱਸੋ ਵੀ ਹੋਰ ਪਰਿਵਾਰ ਵਿੱਚ ਕੌਣ ਕੌਣ ਆ ਤੇ ਕਿੰਨੇ ਕੁ ਜਿਹੜੀ ਤੁਹਾਡੇ ਤੇ ਮੋਢੇ ਤੇ ਜ਼ਿੰਮੇਵਾਰੀ ਪੈ ਗਈ ਕੰਮ ਕਰਨ ਦੀ?
ਸਾਡੇ ਪਰਿਵਾਰ 'ਚ ਦੋ ਭੈਣਾਂ ਵਾ, ਦੋ ਭਰਾ ਵਾ ਅਤੇ ਇੱਕ ਮੰਮੀ ਆ।
ਤੇ ਮੈਨੂੰ ਦੱਸੋ ਵੀ ਕਦੀ ਸੋਚਿਆ ਸੀ ਵੀ ਛੋਟੀ ਉਮਰੇ ਤੁਹਾਨੂੰ ਕੰਮ ਕਾਰ ਕਰਨਾ ਪਊਗਾ ਇਸ ਚੀਜ਼ ਨੂੰ ਲੈ ਕੇ ਕਦੀ?
ਨਹੀਂ ਜੀ, ਪਰ ਮਜਬੂਰੀਆਂ ਦਾ ਕਰਕੇ ਕੰਮ ਕਰਨਾ ਪੈ ਗਿਆ। ਹਾਂਜੀ।
ਪਿਤਾ ਦੀ ਕਿੰਨੀ ਕੁ ਯਾਦ ਆਉਂਦੀ ਇਹਨਾਂ ਦੀ?
ਜਦੋਂ ਕੰਮ ਕਰੀਏ, ਮਜਬੂਰੀਆਂ ਪੈਂਦੀਆਂ ਤਾਂ ਉਦੋਂ ਤਾਂ ਯਾਦ ਆਉਂਦੀ ਆ। ਹਾਂਜੀ।
ਫਿਰ ਸੋਚਿਆ ਸੀ ਵੀ ਬਚਪਨ ਵਿੱਚ ਜਿਹੜੀ ਉਮਰੇ ਮੇਰੇ ਯਾਰ ਦੋਸਤ ਪੜ੍ਹਦੇ ਲਿਖਦੇ ਸੀ, ਖੇਡਦੇ ਮਲਦੇ ਸੀ, ਉਸੇ ਉਮਰੇ ਤੁਹਾਡੇ ਤੇ ਮੋਢੇ ਜ਼ਿੰਮੇਵਾਰੀ ਪਏਗੀ ਘਰ ਦੀ?
ਹਾਂਜੀ।
ਪੜ੍ਹਾਈ ਕਿੱਥੋਂ ਤੱਕ ਕੀਤੀ ਰਣਜੀਤ ਸਿੰਘ ਨੇ?
10 ਕੀਤੀਆਂ।
ਤੇ ਮੈਨੂੰ ਦੱਸੋ ਵੀ ਘਰ ਦੇ ਹਾਲਾਤ ਕਿਸ ਤਰ੍ਹਾਂ ਦੇ ਨੇ, ਕਿੰਨੇ ਕੁ ਘਰ ਦੇ ਹਾਲਾਤ ਜਿਹੜੇ ਨਾਜ਼ੁਕ ਨੇ?
ਘਰ ਦੇ ਹਾਲਾਤ ਠੀਕ ਹੀ, ਇੰਨੇ ਮਾੜੇ ਵੀ ਨਹੀਂ ਅਤੇ ਨਾ ਹੀ ਇੰਨੇ ਚੰਗੇ ਆ, ਠੀਕ ਹੀ ਆ।
ਪਿਤਾ ਦੇ ਜਾਣ ਤੋਂ ਬਾਅਦ ਕਿੰਨੇ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਤੁਹਾਨੂੰ?
ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਉਹਨਾਂ ਦੇ ਜਾਣ ਤੋਂ ਬਾਅਦ ਸਾਡੇ ਘਰੇ ਰੋਟੀ ਵੀ ਨਹੀਂ ਪੱਕਦੀ ਹੁੰਦੀ ਸੀ। ਹਾਂਜੀ, ਗੁਰਦੁਆਰੇ ਟਾਹਲਾ ਸਾਹਿਬ ਤੋਂ ਜਾ ਕੇ ਖਾਂਦੇ ਸੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ, ਰਣਜੀਤ ਸਿੰਘ ਦਾ ਕਹਿਣਾ ਵੀ ਪਿਤਾ ਦੇ ਜਾਣ ਤੋਂ ਬਾਅਦ ਘਰ ਦੇ ਇਹ ਹਾਲਾਤ ਹੋ ਗਏ ਸੀ ਵੀ ਗੁਰਦੁਆਰਾ ਟਾਹਲਾ ਸਾਹਿਬ, ਜਿਹੜਾ ਕਿ ਬਾਬਾ ਦੀਪ ਸਿੰਘ ਦਾ ਗੁਰਦੁਆਰਾ, ਉੱਥੋਂ ਜਾ ਕੇ ਪ੍ਰਸ਼ਾਦਾ ਛਕਣਾ ਪੈਂਦਾ ਸੀ। ਇਸ ਤਰ੍ਹਾਂ ਦੇ ਘਰ ਦੇ ਹਾਲਾਤ ਹੋ ਗਏ ਸੀ। ਹਮੇਸ਼ਾ ਕਿਹਾ ਜਾਂਦਾ ਵੀ ਪਿਤਾ ਦੇ ਸਿਰ ਤੇ ਹੀ ਬੰਦਾ ਐਸ਼ ਕਰਦਾ ਵਾ, ਪਿਤਾ ਦੇ ਸਿਰ ਤੇ ਜ਼ਿੰਦਗੀ ਬਤੀਤ ਕਰਦਾ ਹੈ। ਰਣਜੀਤ ਸਿੰਘ, ਦੋ ਮਿੰਟ ਗੈਸ ਬੰਦ ਕਰ ਲਓ। ਤੇ ਮੈਨੂੰ ਦੱਸੋ ਵੀ ਹਮੇਸ਼ਾ ਕਿਹਾ ਜਾਂਦਾ ਵੀ ਬਾਪੂ ਦੇ ਸਿਰ ਤੇ ਐਸ਼ ਕੀਤੀ ਜਾਂਦੀ ਆ, ਇਹਦੇ ਵਿੱਚ ਕਿੰਨੀ ਕੁ ਸੱਚਾਈ ਆ?
ਬਹੁਤ ਜ਼ਿਆਦਾ ਸੱਚਾਈ ਆ। ਬਾਪੂ ਦੇ ਸਿਰ 'ਤੇ ਸੱਚਾਈ ਉਹ ਐਸ਼ ਕੀਤੀ ਜਾਂਦੀ ਆ।
ਬਾਪੂ ਨਾਲ ਜਿਹੜਾ ਬੀਤੇ ਸਮਾਂ ਸੀ ਜਾਂ ਬਾਪੂ ਨਾਲ ਜਿਹੜਾ ਬੀਤਿਆ ਟਾਈਮ ਸੀ, ਉਹ ਗੱਲਾਂ ਕੀਤੀਆਂ ਕਿੰਨੇ ਕੁ ਯਾਦ ਆਉਂਦੀਆਂ ਨੇ?
ਬਹੁਤ ਯਾਦ ਆਉਂਦੀਆਂ ਨੇ।
ਜਦੋਂ ਦਿਨ ਤਿਉਹਾਰ ਹੁੰਦਾ ਸੀ, ਦੀਵਾਲੀ ਦੁਸਹਿਰਾ ਹੁੰਦਾ ਸੀ, ਉਦੋਂ ਫਿਰ ਕਿਹੜੇ ਕਿਹੜੇ ਤਿਉਹਾਰ ਤੇ ਦਿਨ ਚੇਤੇ ਆਉਂਦੇ ਨੇ, ਕਿੰਨੀਆਂ ਖੁਸ਼ੀਆਂ ਮਨਾਉਂਦੇ ਸੀ ਘਰ ਵਿੱਚ?
ਬਹੁਤ ਖੁਸ਼ੀਆਂ ਮਨਾਉਂਦੇ ਸੀ।
ਬਾਪੂ ਨਾਲ ਸਮਾਂ ਜਿਹੜਾ ਬੀਤਿਆ ਸੀ, ਕਿਹੜੀ ਗੱਲ ਯਾਦ ਆਉਂਦੀ ਹੈ ਇਹਨਾਂ ਦਾ? ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਰਣਜੀਤ ਸਿੰਘ ਦਾ ਬਚਪਨ ਜਿਹੜਾ ਸੀ, ਸ਼ੁਰੂ ਤੋਂ ਹੀ ਜਿੱਥੇ ਕਿ ਬੱਚੇ ਪੜ੍ਹਦੇ ਲਿਖਦੇ ਨੇ, ਖੇਡਦੇ ਮਲਦੇ ਨੇ, ਪਰ ਉਹਨਾਂ ਦੇ ਮੋਢਿਆਂ ਤੇ ਜ਼ਿੰਮੇਵਾਰੀ ਪੈ ਗਈ ਰਣਜੀਤ ਦਾ। ਤੁਸੀਂ ਦੇਖ ਸਕਦੇ ਹੋ ਰਣਜੀਤ ਦਾ ਕਹਿਣਾ ਵੀ ਉਹਨਾਂ ਦੇ ਪਿਤਾ ਦੇ ਜਾਣ ਤੋਂ ਬਾਅਦ ਉਸਨੂੰ ਖੁਦ ਕੰਮ ਕਰਨਾ ਪੈ ਗਿਆ ਤੇ ਬੜੇ ਮਾੜੇ ਸਮੇਂ ਵਿੱਚੋਂ ਜਿਹੜਾ ਰਣਜੀਤ ਲੰਘਿਆ ਵਾ। ਤੇ ਰਣਜੀਤ ਜੀ, ਹੋਰ ਕਿਸ ਤਰ੍ਹਾਂ ਦੇ ਹਾਲਾਤ ਸੀ ਜ਼ਿੰਦਗੀ ਨੂੰ? ਕਦੀ ਸੋਚਿਆ ਸੀ, ਕਦੀ ਰੱਬ ਨਾਲ ਵੀ ਗੁੱਸਾ ਗਿਲਾ ਹੁੰਦਾ ਚੀਜ਼ ਨੂੰ ਲੈ ਕੇ ਵੀ ਰੱਬਾ ਕਿਹੜੇ ਦਿਨ ਸਾਡੇ ਸਮਾਂ ਲਿਆਤਾ ਸੀ, ਛੋਟੀ ਉਮਰੇ ਸਾਡੇ ਪਿਤਾ ਦਾ ਸਾਇਆ ਸਿਰ ਤੋਂ ਚੁੱਕ ਲਿਆ?
ਹਾਂਜੀ।
ਕੀ ਹੁੰਦਾ ਸੀ?
ਹੁੰਦਾ ਤੇ ਅਸੀਂ ਵੀ, ਸਾਡੇ ਪਾਪਾ ਵੀ ਹੁੰਦੇ ਤੇ ਅਸੀਂ ਵੀ ਐਸ਼ ਕਰਦੇ ਕਿ ਅਸੀਂ ਵੀ ਖੇਡਦੇ ਮਲਦੇ, ਇਹੋ ਉਮਰ ਖੇਡਣ ਦੀ ਹੈਗੀ ਆ ਤੇ ਅਸੀਂ ਵੀ ਜ਼ਿਆਦਾ ਦੋਸਤਾਂ ਦੇ ਨਾਲ ਘੁੰਮਣ ਫਿਰਨ ਜਾਂਦੇ।
ਕਈ ਯਾਰ ਦੋਸਤ ਨਹੀਂ ਕਹਿੰਦੇ ਵੀ ਯਾਰ ਰਣਜੀਤ ਸਾਡੇ ਨਾਲ ਚੱਲੀਏ, ਖੇਡੀਏ ਮਲੀਏ, ਜਾਂ ਅਸੀਂ ਦੇਖਦੇ ਅੱਜ ਕੱਲ੍ਹ ਦੇ ਬੱਚੇ ਜ਼ਿਆਦਾਤਰ ਮੋਬਾਈਲਾਂ ਵਿੱਚ ਬਿਜ਼ੀ ਨੇ ਜਾਂ ਹੋਰ ਕੰਮ ਕਰਦੇ ਜਾਂ ਹੋਰ ਖੇਡਦੇ ਮਲਦੇ ਨੇ, ਤੁਸੀਂ ਕੰਮਕਾਰ 'ਚ ਬਿਜ਼ੀ ਹੁੰਦੇ ਜੀ?
ਹਾਂਜੀ, ਕਹਿੰਦੇ ਨੇ।
ਫਿਰ ਤੁਸੀਂ ਕਹਿੰਦੇ?
ਅਸੀਂ ਆਖਿਆ ਕਿ ਨਹੀਂ, ਜਦ ਕੰਮ ਕਰਨਾ ਵਾ ਨਹੀਂ ਜਾਇਆ ਜਾਂਦਾ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਰਣਜੀਤ ਦਾ ਕਹਿਣਾ ਵੀ ਘਰ ਦੇ ਹਾਲਾਤ ਕਰਕੇ ਜਾਂ ਘਰ ਦੀ ਜ਼ਿੰਮੇਵਾਰੀ ਕਰਕੇ ਜਿਹੜਾ ਉਹਨਾਂ ਨੂੰ ਖੁਦ ਕੰਮ ਕਰਨਾ ਪੈਂਦਾ। ਯਾਰ ਦੋਸਤ ਜਿਹੜੇ ਨੇ ਉਹ ਖੇਡਦੇ ਮਲਦੇ ਨੇ, ਉਹਨਾਂ ਨੂੰ ਬੁਲਾਉਂਦੇ ਵੀ ਨੇ, ਪਰ ਰਣਜੀਤ ਦਾ ਕਹਿਣਾ ਵੀ ਉਹ ਮਜਬੂਰੀ ਕਰਕੇ ਘਰ ਦੇ ਨਹੀਂ ਜਾ ਸਕਦੇ, ਕਿਉਂਕਿ ਘਰ 'ਚ ਗਰੀਬੀ ਵੀ ਆ, ਘਰ 'ਚ ਮਾੜੇ ਹਾਲਾਤ ਵੀ ਨੇ, ਘਰ 'ਚ ਪਿਤਾ ਦੀ ਮੌਤ ਹੋ ਜਾਂਦੀ ਆ ਅਤੇ ਉਸ ਤੋਂ ਬਾਅਦ ਸਾਰੀ ਜ਼ਿੰਮੇਵਾਰੀ ਜਿਹੜੀ ਕਿ ਰਣਜੀਤ ਦੇ ਪੈ ਗਈ ਹੈ। ਤੇ ਰਣਜੀਤ ਜੀ, ਕਦੀ ਜ਼ਿੰਦਗੀ 'ਚ ਘਬਰਾਏ ਵੀ ਇਸੇ ਚੀਜ਼ ਨੂੰ ਲੈ ਕੇ ਵੀ ਜ਼ਿੰਦਗੀ ਕਿਸ ਤਰ੍ਹਾਂ ਕੱਟਾਂਗੇ, ਕਿਸ ਤਰ੍ਹਾਂ ਪਰਿਵਾਰ ਪਾਲਾਂਗੇ ਜਾਂ ਕਿਸ ਤਰ੍ਹਾਂ ਸਾਥ ਦੇਵਾਂਗੇ ਮਾਤਾ ਦੇ ਨਾਲ?
ਨਹੀਂ, ਕੋਈ ਘਬਰਾਏ ਨਹੀਂ ਆ, ਬਾਕੀ ਪਰਮਾਤਮਾ ਨਾਲ ਹੀ ਹੈਗਾ ਵਾ। ਹਾਂਜੀ।
ਰੱਬ ਤੇ ਕਿੰਨਾ ਕੁ ਵਿਸ਼ਵਾਸ ਕਰਦੇ ਹੋ?
ਰੱਬ 'ਤੇ ਵਿਸ਼ਵਾਸ ਸਾਨੂੰ ਪੂਰਾ, ਤੇ ਮਿਹਨਤ ਕਰਾਂਗੇ ਤੇ ਅਸੀਂ ਆਪੇ ਅੱਗੇ ਆਵਾਂਗੇ।
ਤੇ ਮੇਰੇ ਇਸ ਰਣਜੀਤ ਜੀ, ਇਸ ਕੰਮ ਤੋਂ ਪਹਿਲਾਂ ਹੋਰ ਕਿਹੜੇ ਕਿਹੜੇ ਕੰਮ ਜ਼ਿੰਦਗੀ 'ਚ ਕੀਤੇ ਸੀ? ਕਿੰਨੇ ਕੁ ਜਿਹੜੇ ਕਿ ਧੱਕੇ ਖਾਣੇ ਪਏ ਜ਼ਿੰਦਗੀ 'ਚ?
ਬਹੁਤ ਧੱਕੇ ਖਾਣੇ ਪਏ।
ਕੀ ਕੀ ਕੀਤਾ ਜੀ?
ਇਸ ਕੰਮ 'ਚ ਸਕੂਲੋਂ ਆ ਕੇ ਘਰ ਦੀਆਂ ਮਜਬੂਰੀਆਂ, ਡੰਗਰ ਡੁੰਗਰ ਵੀ ਹੁੰਦੇ ਸੀ, ਉਹ ਪੱਠੇ ਪੁੱਠੇ ਵੀ ਲਿਆਉਣੇ ਹੁੰਦੇ ਸੀ, ਫਿਰ ਕੰਮ 'ਤੇ ਵੀ ਜਾਣਾ ਹੁੰਦਾ ਸੀ। ਹਾਂਜੀ।
ਪੜ੍ਹਾਈ ਕਿੱਥੋਂ ਤੱਕ ਕੀਤੀ ਹੈ? ਕਿ ਸੋਚਿਆ ਨਹੀਂ ਵੀ ਹੋਰ ਗਾਂਹ ਪੜ੍ਹ ਲਈਏ, ਪੜ੍ਹ ਲਿਖ ਕੇ ਅਫਸਰ ਬਣ ਜਾਵਾਂਗੇ, ਕਿਤੇ ਨੌਕਰੀ ਵਧੀਆ ਮਿਲ ਜੂਗੀ ਕਿਤੇ?
ਹਾਂਜੀ, ਸੋਚਿਆ ਸੀ,
ਫਿਰ?
ਪਰ ਨਹੀਂ, ਉਹ ਪੈਸੇ ਦਾ ਕਰਕੇ ਨਹੀਂ ਪੜ੍ਹ ਸਕੇ। ਹਾਂਜੀ।
ਤੇ ਵੀਰੇ ਇਸ ਵੀ ਤੁਹਾਡੇ ਪਿਤਾ ਕੀ ਕਹਿੰਦੇ ਸੀ? ਸੁਪਨਾ ਸੀ ਕਿ ਉਹਨਾਂ ਦਾ ਕਿ ਤੁਹਾਨੂੰ ਦੇਖਣਾ ਵੀ ਰਣਜੀਤ ਵੱਡੇ ਹੋ ਕੇ ਕੀ ਬਣੂਗਾ, ਕਿ ਸੋਚਿਆ ਸੀ ਉਹਨਾਂ ਨੇ ਸੁਪਨਾ ਤੁਹਾਡੇ ਬਾਰੇ?
ਪਤਾ ਨਹੀਂ, ਉਦੋਂ ਤਾਂ ਮੈਂ ਛੋਟਾ ਜਿਹਾ ਹੈਗਾ ਸੀ।
ਪਰ ਤੁਹਾਡੇ ਕਦੇ ਮਾਤਾ ਜੀ ਗੱਲਾਂ ਕਰਦੇ ਹੋਣਗੇ ਰਣਜੀਤ ਵੀ ਤੁਹਾਡੇ ਪਾਪਾ ਇਹ ਕਹਿੰਦੇ ਸੀ, ਕਦੀ ਮੰਮਾ ਨੇ ਦੱਸਿਆ ਕਿ ਕਦੇ ਇਕੱਲੇ ਬੈਠੇ ਹੋਵੋਗੇ?
ਸੋਚਿਆ ਨਹੀਂ, ਇਸ ਤੱਕ ਨਹੀਂ ਦੱਸਾਂ।
ਤੇ ਮੈਨੂੰ ਇਸ ਵੀ ਜਦੋਂ ਇਕੱਲੇ ਬੈਠੇ ਹੁੰਦੇ ਉਦੋਂ ਕਿੰਨਾ ਕੁ ਮਨ ਉਦਾਸ ਹੁੰਦਾ ਵੀ ਆਪਣੇ ਪਿਤਾ ਨੂੰ ਲੈ ਕੇ ਯਾਦ ਕੀਤਾ ਜਾਂਦਾ ਕਦੀ ਵੀ ਅੱਜ ਸਾਡੇ ਪਿਤਾ ਹੁੰਦੇ ਤੇ ਸ਼ਾਇਦ ਸਾਨੂੰ ਛੋਟੀ ਉਮਰ ਇਸ ਤਰ੍ਹਾਂ ਕੰਮ ਨਾ ਕਰਨੇ ਪੈਂਦੇ?
ਬਹੁਤ ਮਨ ਉਦਾਸ ਹੁੰਦਾ ਵਾ। ਹਾਂਜੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਪਿਤਾ ਦੇ ਜਾਣ ਤੋਂ ਬਾਅਦ ਇਹਨਾਂ ਦੇ ਮੋਢਿਆਂ 'ਤੇ ਜ਼ਿੰਮੇਵਾਰੀ ਪੈ ਜਾਂਦੀ ਆ ਘਰ ਦੀ, ਅਤੇ ਛੋਟੀ ਉਮਰੇ ਜਿੱਥੇ ਉਮਰ ਵਿੱਚ ਕਿਤਾਬਾਂ ਹੱਥ 'ਚ ਹੋਣੀ ਚਾਹੀਦੀਆਂ ਸੀ, ਉਸੇ ਉਮਰੇ ਰਣਜੀਤ ਨੂੰ ਜਿਹੜਾ ਖੁਦ ਕੰਮ ਕਰਨਾ ਪੈਣ ਡਿਆ, ਫਾਸਟ ਫੂਡ ਦਾ ਕੰਮ ਕਰਨਾ ਪੈਣ ਡਿਆ। ਤੇ ਰਣਜੀਤ ਦਾ ਕਹਿਣਾ ਵੀ ਇਹ ਜਿਹੜਾ ਕੰਮ ਕਾਰ ਆ ਬੜੀ ਮੁਸ਼ਕਿਲ ਨਾਲ ਖੋਲ੍ਹਿਆ ਗਿਆ। ਤੇ ਰਣਜੀਤ, ਮੈਨੂੰ ਇਸ ਵੀ ਇਹ ਫਿਰ ਜਿਹੜੇ ਤੁਸੀਂ ਦੁਕਾਨਦਾਰੀ ਖੋਲ੍ਹੀ ਆ, ਕਿੰਨਾ ਸਮਾਂ ਖੋਲ੍ਹੀ ਨੂੰ ਹੋ ਗਿਆ ਤੇ ਫਿਰ ਮਦਦ ਕਿਹਨੇ ਕੀਤੀ ਇਹਦੇ ਵਾਸਤੇ?
ਇੱਕ ਮਹੀਨਾ ਹੋ ਗਿਆ ਇਹਨੂੰ ਖੋਲ੍ਹੀ ਨੂੰ, ਤੇ ਰਿਸ਼ਤੇਦਾਰਾਂ ਕੋਲ ਪੈਸੇ ਲੈ ਕੇ, ਆਂਢ ਗੁਆਂਢ ਕੋਲ ਪੈਸੇ ਲੈ ਕੇ, ਕੁਛ ਆਪ ਕਰਕੇ ਤੇ ਫਿਰ ਦੁਕਾਨ ਖੋਲ੍ਹੀ।
ਤੇ ਫਿਰ ਕਿੰਨੇ ਕੁ ਪੈਸੇ ਲੱਗ ਗਏ ਹੁਣ ਤੱਕ? ਕਰਜ਼ਾ ਵੀ ਚੜ੍ਹ ਗਿਆ ਹੋਊਗਾ, ਕਰਜ਼ਾ ਵਾਪਸ ਵੀ ਕਰਨਾ ਹੋਊਗਾ ਕਦੀ?
ਇਹ ਲੱਖ ਕੁ ਰੁਪਈਆ ਚੜ੍ਹ ਗਿਆ ਹੋਣਾ ਕਰਜ਼ਾ। ਹਾਂਜੀ, ਤੇ ਉਹ ਹੌਲੀ ਹੌਲੀ ਤਾਰਾਂਗੇ ਫਿਰ, ਇੱਥੋਂ ਹੀ ਹੁਣ ਕਰਾਂਗੇ ਤੇ ਤਾਰੀ ਆ।
ਤੇ ਕੀ ਕਹਿਣਾ ਚਾਹੋਗੇ ਸਾਡੇ ਦਰਸ਼ਕ ਜਿਹੜੇ ਦੇਖ ਰਹੇ ਤੁਹਾਨੂੰ ਦੇਸ਼ਾਂ ਵਿਦੇਸ਼ਾਂ 'ਚ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਅਸੀਂ ਦਰਸ਼ਕਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਇੱਥੇ ਆਓ, ਸਵਾਦ ਖਾਣਾ ਬਣਾਉਂਦੇ ਹਾਂ ਕਿ ਵੇਖੋ ਆ ਕੇ ਤੁਸੀਂ ਸਵਾਦ ਦੇਖੋ, ਜ਼ਰੂਰ ਆਓ ਇੱਕ ਵਾਰੀ।
ਤੇ ਮੈਨੂੰ ਦੱਸੋ, ਕਦੀ ਰੱਬ ਨਾਲ ਵੀ ਗੁੱਸਾ ਗਿਲਾ ਹੁੰਦਾ ਵੀ ਰੱਬਾ ਕਦੇ ਵੀ ਕਿਸੇ ਦਾ ਪਿਤਾ ਦੀ ਮੌਤ ਜਾਂ ਨਾ ਮਾਂ ਦੀ ਨਾ ਮੌਤ ਹੋਵੇ, ਕਿਉਂਕਿ ਹਮੇਸ਼ਾ ਹੀ ਬਾਪ ਦੇ ਸਿਰ ਤੇ ਕਹਿੰਦਾ ਬੰਦਾ ਮੋਢਿਆਂ ਤੇ ਐਸ਼ ਕਰਦਾ ਅਤੇ ਜ਼ਿੰਦਗੀ ਬਤੀਤ ਕਰਦਾ ਤੇ ਬੰਦਾ ਬੇਪਰਵਾਹ ਜਾਂਦਾ, ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ?
ਬਹੁਤ ਜ਼ਿਆਦਾ ਸੱਚਾਈ ਆ। ਸਹੀ ਗੱਲ, ਮਾਂ ਪਿਓ ਦੇ ਉੱਪਰ ਹੀ ਉਹ ਐਸ਼ ਕਰਦਾ ਬੰਦਾ, ਹੋਰ ਕਿਸੇ ਦੇ ਉੱਪਰ ਨਹੀਂ ਐਸ਼ ਕਰ ਸਕਦਾ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਰਣਜੀਤ ਛੋਟੀ ਉਮਰ ਹੈ ਪਰ ਜ਼ਿੰਮੇਵਾਰੀਆਂ ਬੜੀਆਂ ਮੋਢੇ ਤੇ ਰਣਜੀਤ ਦੇ ਪੈ ਗਈਆਂ ਨੇ। ਪਿਤਾ ਦੀ ਮੌਤ ਤੋਂ ਬਾਅਦ ਇਹਨੇ ਆਪਣਾ ਇੱਕ ਕੰਮ ਕਾਰੋਬਾਰ ਖੋਲ੍ਹਿਆ ਵਾ, ਰਿਸ਼ਤੇਦਾਰ ਭੈਣ ਭਰਾਵਾਂ ਮਦਦ ਕੀਤੀ ਆ, ਬਸ ਤੁਹਾਡੇ ਸਾਥ ਦੀ ਲੋੜ ਆ। ਇਸ ਨੌਜਵਾਨ ਦਾ ਵੱਧ ਤੋਂ ਵੱਧ ਸਾਥ ਦਿਓ, ਸਪੋਰਟ ਕਰਿਓ ਤਾਂ ਜੋ ਕਿ ਜਿਹੜੇ ਰਣਜੀਤ ਦੇ ਹਾਲਾਤ ਚੰਗੇ ਹੋ ਸਕਣ ਅਤੇ ਘਰ ਚੋਂ ਗਰੀਬੀ ਜਿਹੜੀ ਆ ਦੂਰ ਹੋ ਸਕੇ। ਰਣਜੀਤ ਦਾ ਸੁਪਨਾ ਸੀ ਕਿ ਪੜ੍ਹ ਲਿਖ ਜਾਂਦਾ, ਪਰ ਘਰਾਂ ਦੀ ਮਜਬੂਰੀਆਂ ਕਰਕੇ ਰਣਜੀਤ ਨਹੀਂ ਪੜ੍ਹ ਸਕਿਆ, ਪਰ ਫਿਰ ਵੀ ਮਿਹਨਤ ਬਹੁਤ ਕੀਤੀ ਰਣਜੀਤ ਨੇ। ਰਣਜੀਤ ਨੇ ਆਪਣਾ ਕਾਰੋਬਾਰ ਸੈੱਟ ਕੀਤਾ ਅਤੇ ਖੁਦ ਖਾਸ ਫਾਸਟ ਫੂਡ ਦਾ ਜਿਹੜਾ ਇਹ ਕੰਮ ਕਾਰ ਖੋਲ੍ਹਿਆ ਗਿਆ। ਰਣਜੀਤ ਦੇ ਇਸੇ ਹਿੰਮਤ ਨੂੰ ਅਸੀਂ ਦਾਦ ਦਿੰਦੇ ਹਾਂ ਅਤੇ ਵੱਧ ਤੋਂ ਵੱਧ ਸਪੋਰਟ ਕਰਦੇ ਹਾਂ ਰਣਜੀਤ ਨੂੰ ਵੀ ਵੱਧ ਤੋਂ ਵੱਧ ਸਪੋਰਟ ਕੀਤੀ ਜਾਵੇ ਅਤੇ ਰਣਜੀਤ ਦੇ ਨਾਲ ਜਿਹੜਾ ਕੀ ਇਹ ਤੁਸੀਂ ਦੇਖ ਸਕਦੇ ਹੋ ਵੀ ਹਿੰਮਤ ਦੇ ਨਾਲ ਜਿਹੜਾ ਇਹ ਕੰਮ ਕਾਰ ਖੋਲ੍ਹਿਆ ਗਿਆ ਵਾ। ਦਰਸ਼ਕਾਂ ਨੂੰ ਵੱਧ ਤੋਂ ਵੱਧ ਅਪੀਲ ਆ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਹੁਣ ਉਸ ਮਾਂ ਨਾਲ ਵੀ ਗੱਲਬਾਤ ਕਰਦੇ ਹਾਂ ਜਿਹੜੀ ਮਾਂ ਹਮੇਸ਼ਾ ਆਪਣੇ ਪੁੱਤ ਦਾ ਸਾਥ ਦਿੰਦੀ ਆ। ਹਾਂਜੀ ਮਾਤਾ ਜੀ, ਕੀ ਨਾਮ ਤੁਹਾਡਾ?
ਬਿੰਦਰ ਕੌਰ।
ਬਿੰਦਰ ਜੀ, ਮੈਨੂੰ ਦੱਸੋ ਵੀ ਪਿਤਾ ਦੀ ਮੌਤ ਹੋ ਜਾਂਦੀ ਆ ਤੇ ਰਣਜੀਤ ਇਕੱਲਿਆ ਪੈ ਜਾਂਦਾ ਤੇ ਤੁਸੀਂ ਕਿੰਨੀ ਕੁ ਸਪੋਰਟ ਕੀਤੀ ਆ, ਕਿੰਨਾ ਕੁ ਸਾਥ ਦਿੱਤਾ ਰਣਜੀਤ ਦਾ?
ਇੱਦਾਂ ਹੀ ਘਰ ਦਾ ਦੂਜਾ ਬੱਚੇ ਛੋਟੇ ਸੀ ਅਤੇ ਮਿਹਨਤ ਕਰਕੇ ਬੱਚੇ ਪਾਲੇ ਆ ਅਤੇ ਇੱਦਾਂ ਅਟੈਕ ਹੋ ਗਿਆ ਇਹਨੂੰ। ਜ਼ਿਮੀਂਦਾਰਾਂ ਦੇ ਜੱਟਾਂ ਦੇ ਘਰ ਕੰਮ ਕਰਦਾ ਸੀ ਅਤੇ ਅਟੈਕ ਹੋ ਗਿਆ ਅਤੇ ਨਿੱਕੇ ਨਿੱਕੇ ਬੱਚੇ ਟਾਹਲੇ ਸਭ ਲਿਆ ਲਿਆ ਕੇ ਖਾਂਦੇ ਰਹੇ, ਗੁਜ਼ਾਰਾ ਕਰਦੇ ਰਹੇ ਅਤੇ ਇੱਦਾਂ।
ਕਿੰਨੀ ਕੁ ਗਰੀਬੀ ਘਰ 'ਚ ਦੇਖੀ ਆ, ਅੱਜ ਬੱਚੇ ਜਵਾਨ ਹੋ ਗਏ ਨੇ, ਕਿੰਨਾ ਕੁ ਚੰਗਾ ਲੱਗਦਾ ਮਿਹਨਤ ਕਰਦੇ ਸ਼ੁਰੂ ਕੀਤੀ ਬੱਚਿਆਂ ਨੇ?
ਬਹੁਤ ਗਰੀਬੀ ਝਾਕੀ ਆ।
ਦੇ ਨਾਲ ਤੇ ਹੁਣ ਗੱਲਬਾਤ ਕਰਾਂਗੇ ਜਿਹੜੇ ਕਿ ਇੱਥੇ ਸਮਾਨ ਲੈਣ ਵਾਸਤੇ ਆਏ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਵੀਰ ਜੀ, ਕੀ ਨਾਮ ਹੈ?
ਇਹ ਮੁੰਡੇ ਨੇ ਪਹਿਲਾਂ ਰੇਹੜੀ ਲਾਉਂਦਾ ਸੀ ਤੇ ਸਕੂਲ ਹੀ ਪੜ੍ਹਦਾ, ਉੱਥੋਂ ਆ ਕੇ ਬਾਅਦ ਦੇ ਵਿੱਚ ਆਪਣਾ ਇਸ ਤਰ੍ਹਾਂ ਹੀ ਕੰਮ ਕਰਨ ਲੱਗ ਗਿਆ ਪੜ੍ਹਾਈ ਕਰਕੇ, ਤੇ ਬੱਚਾ ਚੰਗਾ ਕੰਮ ਕਰਦਾ, ਵਧੀਆ ਸੌਦਾ ਵੇਚਦਾ ਜੇ, ਤੇ ਚਲੋ ਮਹਾਰਾਜ ਦੀ ਕਿਰਪਾ ਹੋ ਰਹੀ ਹੌਲੀ ਹੌਲੀ।
ਹਾਂ। ਮੈਨੂੰ ਇਸ ਤੋਂ ਵੀ ਕਿੰਨੀ ਕੁ ਮਿਹਨਤ ਕਰਨੀ ਪੈਂਦੀ ਹੈ, ਛੋਟੀ ਉਮਰ ਹੈ, ਇਸ ਉਮਰੇ ਜ਼ਿਆਦਾਤਰ ਬੱਚੇ ਪੜ੍ਹਦੇ ਲਿਖਦੇ ਨੇ, ਪਰ ਘਰਾਂ ਦੀਆਂ ਮਜਬੂਰੀਆਂ ਕਰਕੇ ਲੱਗਦਾ ਇਹ ਕੰਮ ਕਾਰ ਕਰਨਾ ਪੈਂਦਾ ਇਸ ਤਰ੍ਹਾਂ।
ਦੇਖੋ ਭਾਜੀ, ਜਦੋਂ ਮਾਂ ਪਿਓ ਦਾ ਸਾਇਆ ਸਿਰ ਤੋਂ ਉੱਠ ਗਿਆ, ਮਾਤਾ ਨੇ ਕਿਸ ਤਰ੍ਹਾਂ ਪਾਲਿਆ, ਤੇ ਇਸ ਕਰਕੇ ਬੱਚਾ ਪੜ੍ਹਾਈ ਕਰਕੇ ਆਪਣਾ ਕੰਮ ਸਿੱਖ ਕੇ ਤੇ ਆਪਣੀ ਮਿਹਨਤ ਸਿੱਖ ਕੇ ਤੇ ਮੁੜ ਕੇ ਆਪਣਾ ਚਲੋ ਕਿ ਕੋਈ ਕੰਮ ਸਿੱਖ ਕੇ ਆਪ ਫਿਰ ਚਲਾਈ ਦੁਕਾਨਦਾਰੀ ਇਹਨੇ। ਹਾਂਜੀ,
ਕਹਿੰਦੇ ਘਰ ਦੇ ਹਾਲਾਤ ਬੜੇ ਨਾਜ਼ੁਕ ਨੇ, ਬੜੀ ਗਰੀਬੀ ਦੇਖੀ ਆ, ਬੜੀ ਗਰੀਬੀ ਵਿੱਚ ਉੱਠਿਆ ਵਾ ਇਸ ਤਰ੍ਹਾਂ ਦੇ।
ਮਾਤਾ ਜੀ ਤੁਹਾਨੂੰ ਦੱਸ ਹੀ ਰਹੇ ਨੇ, ਇਹਨਾਂ ਦੇ ਡੈਡੀ ਜਿਹੜੇ ਜ਼ਿਮੀਂਦਾਰਾਂ ਦੇ ਘਰ ਪਈ ਕਰਦੇ ਸੀ ਕੰਮ ਉਹਨਾਂ ਦਾ ਜ਼ਿਮੀਂਦਾਰਾਂ ਦਾ, ਤੇ ਗੁਜ਼ਾਰਾ ਚੱਲਦਾ ਸੀ। ਬਾਅਦ 'ਚ ਉਹਨਾਂ ਨੂੰ ਅਟੈਕ ਹੋ ਗਿਆ, ਫਿਰ ਮਾਤਾ ਜੀ ਨੇ ਫਿਰ ਪਾਲਿਆ ਇਹਨਾਂ ਨੂੰ ਬੜੀ ਮੁਸ਼ਕਲਾਂ ਦੇ ਨਾਲ, ਤੁਹਾਨੂੰ ਪਤਾ ਬੱਚੇ ਪਾਲਦੇ ਨੇ।
ਪਰ ਕਿਸ ਤਰ੍ਹਾਂ ਦੇਖਦੇ ਹੋ, ਪਿਤਾ ਦੇ ਜਾਣ ਤੋਂ ਬਾਅਦ ਬੰਦਾ ਇਕੱਲਿਆ ਰਹਿ ਜਾਂਦਾ, ਪਿਤਾ ਦੇ ਸਾਏ ਤੋਂ ਬਿਨਾਂ ਬੰਦਾ ਬੜੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਕਿਸ ਤਰ੍ਹਾਂ ਦੇਖਦੇ ਹੋ?
ਵੇਖੋ ਜੀ, ਮਾਂ ਪਿਓ ਦੇ ਬਗੈਰ ਤੇ ਬੱਚੇ ਦੀ ਜ਼ਿੰਦਗੀ ਬਹੁਤ ਮੁਸ਼ਕਲ ਹੈ।
ਤੁਹਾਨੂੰ ਪਤਾ ਹੀ ਆ, ਨਿਕਲਦੀ ਆ, ਬੱਚੇ ਸਟੈਂਡ ਹੋਣਾ ਬੜਾ ਮੁਸ਼ਕਲ ਹੁੰਦਾ ਮਾਂ ਪਿਓ ਤੋਂ ਬਗੈਰ। ਤੇ ਵੇਖੋ ਬੱਚੇ ਨੇ ਚਲੋ ਫੇਰ ਵੀ ਮਿਹਨਤ ਕਰਕੇ ਆਪਣੀ ਮਾਂ ਨੂੰ ਨਾਲ ਸਾਥ ਦਿੰਦੇ, ਸਹਿਯੋਗ ਦਿੰਦੇ ਨੇ ਤੇ ਹੁਣ ਬੱਚੇ ਦਾ ਕੰਮ ਚੱਲਣ ਦਾ, ਰੋਟੀ ਖਾਣ ਲੱਗੇ ਆ ਡੈਡੀ ਦੇ ਬਾਅਦ ਵਿੱਚ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਜਿਹੜੇ ਇੱਥੇ ਲੋਕ ਨੇ ਜਿਹੜੇ ਕਿ ਰਣਜੀਤ ਕੋਲ ਸਮਾਨ ਵੀ ਲੈਣ ਵਾਸਤੇ ਆਏ, ਉਹਨਾਂ ਨੇ ਦੱਸਿਆ ਵੀ ਰਣਜੀਤ ਬੜਾ ਮਿਹਨਤਕਸ਼ ਜਿਹੜਾ ਹੈ ਬੱਚਾ ਵਾ ਅਤੇ ਆਮ ਘਰਾਂ ਦਾ ਬੱਚਾ, ਬੜੀ ਮਿਹਨਤ ਕਰਕੇ ਬੜੀ ਗਰੀਬੀ ਵਿੱਚੋਂ ਉੱਠ ਕੇ ਸਾਹਮਣੇ ਆਇਆ। ਪਰ ਤੁਹਾਡੇ ਸਾਥ ਦੀ ਲੋੜ ਆ, ਤੁਹਾਡੇ ਸਪੋਰਟ ਦੀ ਲੋੜ ਆ। ਪਿਤਾ ਦੇ ਜਾਣ ਤੋਂ ਬਾਅਦ ਬੰਦਾ ਵੈਸੇ ਹੀ ਇਕੱਲਾ ਰਹਿ ਜਾਂਦਾ, ਪਰ ਰਣਜੀਤ ਦਾ ਕਹਿਣਾ ਵੀ ਬਚਪਨ 'ਚ 2-3 ਸਾਲ ਦਾ ਸੀ ਜਦੋਂ ਇਹਦਾ ਪਿਤਾ ਦੀ ਮੌਤ ਹੋ ਜਾਂਦੀ। ਉਸ ਤੋਂ ਬਾਅਦ ਜਿਹੜਾ ਉਮਰੇ ਪੜ੍ਹਾਈ ਕਰਨੀ ਸੀ, ਜਿਹੜੇ ਹੱਥਾਂ 'ਚ ਕਿਤਾਬਾਂ ਹੋਣੀ ਚਾਹੀਦੀਆਂ ਸੀ, ਉਹਨਾਂ ਹੱਥਾਂ ਵਿੱਚ ਅੱਜ ਸਮਾਨ ਤੁਸੀਂ ਦੇਖ ਸਕਦੇ ਵੀ ਇਹ ਜਿਹੜਾ ਫਾਸਟ ਫੂਡ ਦਾ ਬਣਾ ਰਿਹਾ ਵਾ। ਜ਼ਿੰਦਗੀ 'ਚ ਰਣਜੀਤ ਦਾ ਕਹਿਣਾ ਵੀ ਜ਼ਿੰਦਗੀ 'ਚ ਬਹੁਤ ਧੱਕੇ ਖਾਧੇ ਨੇ, ਬੜੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਪਰ ਡਟੇ ਨੇ ਫਿਰ ਵੀ ਇਮਾਨਦਾਰੀ ਦੇ ਨਾਲ ਆਪਣਾ ਮਾਂ ਦਾ ਜਿਹੜਾ ਸੁਪਨਾ ਸੀ ਜਾਂ ਮਾਂ ਦੇ ਨਾਲ ਮਿਹਨਤ ਕਰਕੇ ਆਪਣੇ ਪਰਿਵਾਰ ਦਾ ਰੋਜੀ ਰੋਟੀ ਚਲਾ ਰਹੇ ਨੇ। ਸਾਡੀ ਦਰਸ਼ਕਾਂ ਨੂੰ ਅਪੀਲ ਆ, ਅਜਿਹੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਜਿਹੜੇ ਬੱਚੇ ਮਿਹਨਤ ਕਸ਼ ਕਰਕੇ ਆਪਣੇ ਪਰਿਵਾਰ ਦਾ ਪੇਟ ਪਾਲਦੇ ਨੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ, punjabi lok channel, ਅੰਮ੍ਰਿਤਸਰ।
ਕੀ ਲੋਕਾਂ ਨੂੰ ਅਪੀਲ ਕਰਨਾ ਚਾਹੋਗੇ ਫਿਰ ਜਿਹੜੇ ਤੁਹਾਨੂੰ ਦੇਖ ਰਹੇ ਨੇ?
ਅਸੀਂ ਮਜ਼ਦੂਰੀ ਕਰਨ ਡਏ ਆ ਦੋਵੇਂ ਮਾਂ ਪੁੱਤ।
ਰੋਣਾ ਨਹੀਂ, ਰੋਣਾ ਨਹੀਂ ਆਂਟੀ ਜੀ, ਕੋਈ ਨਹੀਂ। ਜਿਹੜੇ ਲੋਕ ਦੇਖ ਰਹੇ ਨੇ ਤੁਹਾਨੂੰ ਨਾ, ਬਹੁਤ ਸਾਰੇ ਹੈਲਪ ਕਰਨਗੇ ਤੁਹਾਡੀ, ਕੋਈ ਚੱਕਰ ਨਹੀਂ, ਤੁਸੀਂ ਰੋਣਾ ਨਹੀਂ ਹੈਗਾ। ਤੁਸੀਂ ਲੋਕਾਂ ਨੂੰ ਦੱਸੋ ਆਪਣਾ ਜੋ ਵੀ ਤੁਹਾਡੀ ਤਕਲੀਫ ਆ, ਲੋਕਾਂ ਨੂੰ ਦੱਸੋ, ਦੂਰ ਕਰਨਗੇ। ਬਹੁਤ ਵਧੀਆ ਲੋਕ ਨੇ ਸਾਰੇ ਜੋ ਵੀ ਤੁਹਾਨੂੰ ਦੇਖ ਰਹੇ ਨੇ। ਤੁਸੀਂ ਦੱਸੋ ਇਹਨਾਂ ਨੂੰ।
ਸਾਨੂੰ ਮਜ਼ਦੂਰੀ ਬੜੀ ਘਰ ਦੀ, ਨਿੱਕੇ ਨਿੱਕੇ ਬੱਚੇ।
ਕੋਈ ਨਹੀਂ ਆਂਟੀ ਜੀ, ਤੁਸੀਂ ਟੈਨਸ਼ਨ ਨਹੀਂ ਲੈਣੀ ਕਿਸੇ ਗੱਲ ਦੀ। ਸੋ ਤੁਹਾਡਾ ਬੇਟਾ ਜਿਹੜਾ ਬਹੁਤ ਹੀ ਹੋਣਹਾਰ ਆ, ਮਿਹਨਤੀ ਮੁੰਡਾ ਹੈ ਜੀ। ਸੋ ਇਹ ਆਪੇ ਤੁਹਾਨੂੰ ਵਧੀਆ ਰੱਬ ਤਰੱਕੀ ਦੇਗਾ, ਟੈਨਸ਼ਨ ਨਾ ਲਓ ਤੁਸੀਂ, ਆਪੇ ਇਹਦੇ ਨਾਲ ਖਲੋਤੇ ਹੋਏ ਆ, ਪਰਵਾਹ ਨਹੀਂ ਕਰਨੀ ਤੁਸੀਂ। ਪਹਿਲੇ ਰੋਣਾ ਨਹੀਂ ਹੈਗਾ, ਠੀਕ ਹੈ, ਕਿਸੇ ਗੱਲੋਂ ਵੀ ਤੁਸੀਂ। ਵੈਸੇ ਆਂਟੀ ਜੀ, ਜਿਹੜੇ ਮਤਲਬ ਕਿ ਤੁਹਾਡੇ ਹਸਬੰਡ ਸੀ, ਉਹਨਾਂ ਨੂੰ ਕੀ ਮਤਲਬ ਇਦਾਂ ਹੋਇਆ?
ਉਹਨਾਂ ਨੂੰ ਅਟੈਕ ਹੋ ਗਿਆ।
ਅੱਛਾ, ਅਟੈਕ ਹੋ ਗਿਆ।
ਹਾਂਜੀ, ਜ਼ਿਮੀਂਦਾਰਾਂ ਦੇ ਘਰ ਕੰਮ ਕਰਦਾ।